ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਦੇਸ਼ ਦਾ ਸਭ ਤੋਂ ਮਹਿੰਗਾ ਲੁਧਿਆਣਾ ਲਾਡੋਵਾਲ ਟੋਲ ਜਿਹਦਾ ਅੱਜ ਅੱਠਵਾਂ ਦਿਨ ਹੈ। ਲਗਾਤਾਰ ਭਾਰਤੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਦੇ ਵਧੇ ਰੇਟਾਂ ਨੂੰ ਲੈ ਕੇ ਜਿਹੜਾ ਅੱਜ ਅੱਠਵੇਂ ਦਿਨ ਦਾ ਧਰਨਾ ਲਗਾਤਾਰ ਜਾਰੀ ਹੈ, ਤਾਂ ਕਿਤੇ ਨਾ ਕਿਤੇ ਆਮ ਲੋਕਾਂ ਵਾਸਤੇ ਇੱਕ ਖੁਸ਼ੀ ਦੀ ਵੀ ਲਹਿਰ ਹੈ, ਕਿਉਂਕਿ ਲਗਾਤਾਰ ਸੱਤ ਦਿਨਾਂ ਤੋਂ ਜਿਹੜੇ ਲੋਕ ਹੈ ਉਹ ਬਿਨਾਂ ਟੋਲ ਟੈਕਸ ਤੇ ਜਾ ਰਹੇ ਆ। ਤੇ ਤਕਰੀਬਨ ਅੱਜ ਤੋਂ ਸੱਤ ਦਿਨ ਪਹਿਲਾਂ ਤਕਰੀਬਨ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਤੋਂ ਤਕਰੀਬਨ ਢਾਈ ਲੱਖ ਤੋਂ ਉੱਪਰ ਜਿਹੜੇ ਵਹੀਕਲ ਹੈ, ਭਾਰੀ ਵਹੀਕਲ ਹੈ ਚਾਹੇ ਛੋਟੇ ਵਹੀਕਲ ਹੈ, ਉਹ ਇੱਥੋਂ ਲੰਘ ਚੁੱਕੇ ਹੈ। ਤੇ ਕਿਤੇ ਕਿਤੇ ਆਮ ਲੋਕਾਂ ਦੇ ਵਿੱਚ ਇਸ ਟੋਲ ਪਲਾਜ਼ਾ ਦੇ ਯਾਨੀ ਕਿ ਲਾਡੋਵਾਲ ਲੁਧਿਆਣਾ ਟੋਲ ਪਲਾਜ਼ਾ ਬੰਦ ਹੋਣ ਤੇ ਕਾਫੀ ਵੱਡੀ ਰਾਹਤ ਵੀ ਮਿਲੀ ਹੈ, ਕਿਉਂਕਿ ਕਿਤੇ ਨਾ ਕਿਤੇ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਹਮੇਸ਼ਾ ਹੀ ਲੋਕਾਂ ਦੀ ਜੇਬ ਤੇ ਹਮੇਸ਼ਾ ਡਾਕਾ ਮਾਰਦਾ ਸੀ। ਆਏ ਦਿਨ ਸਾਲ ਦੇ ਵਿੱਚ ਤਕਰੀਬਨ ਤਿੰਨ ਵਾਰੀ ਰੇਟ ਵਧਾ ਕੇ ਲੋਕਾਂ ਦੀ ਜੇਬ ਡਾਕਾ ਮਾਰਦਾ ਸੀ। ਤੇ ਇਹ ਲੁਧਿਆਣਾ ਟੋਲ ਪਲਾਜ਼ਾ ਲਗਾਤਾਰ ਅੱਜ ਅੱਠਵੇਂ ਦਿਨ ਦੇ ਵਿੱਚ ਐਂਟਰ ਹੈ। ਤਾਂ ਕਿਸਾਨ ਸੰਘਰਸ਼ ਕਮੇਟੀ ਵੱਲੋਂ ਜਿਹੜਾ ਸੰਘਰਸ਼ ਅੱਜ ਅੱਠਵੇਂ ਦਿਨ ਜਾਰੀ ਹੈ, ਤੇ ਕਿਤੇ ਨਾ ਕਿਤੇ ਹਜੇ ਤੱਕ ਐਨ ਐਚ ਏ ਆਈ ਦੇ ਕੋਈ ਵੀ ਅਧਿਕਾਰੀ ਇਹਨਾਂ ਦੀ ਹਜੇ ਸਾਰ ਲੈਣ ਨਹੀਂ ਪਹੁੰਚਿਆ। ਤਾਂ ਲਗਾਤਾਰ ਅੱਜ ਅੱਠਵੇਂ ਦਿਨ ਵੀ ਜਿਹੜਾ ਆ ਜਿਹੜਾ ਧਰਨਾ ਜਾਰੀ ਹੈ, ਤੇ ਤੁਸੀਂ ਦੇਖ ਸਕਦੇ ਤਸਵੀਰਾਂ ਜਿਹੜੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਭਾਰਤੀ ਕਿਸਾਨ ਮਜ਼ਦੂਰ ਸੰਘਰਸ਼ ਵੱਲੋਂ ਜਿਹੜਾ ਲਗਾਤਾਰ ਉਹਨਾਂ ਨੂੰ ਸਮਰਥਨ ਮਿਲ ਰਿਹਾ। ਤਾਂ ਕਿਤੇ ਨਾ ਕਿਤੇ ਆਮ ਲੋਕਾਂ ਦੇ ਵਿੱਚ ਰਾਹਤ ਵਾਲੀ ਗੱਲ ਹੈ। ਗੱਲਬਾਤ ਕਰ ਲਗੇ ਦਿਲਬਾਗ ਸਿੰਘ ਜੀ, ਕਿੱਦਾਂ ਦੇਖ- ਲਗਾਤਾਰ ਸਭ ਤੋਂ ਦੇਸ਼ ਦਾ ਸਭ ਤੋਂ ਵੱਡਾ ਮਹਿੰਗਾ ਲਾਡੋਵਾਲ ਟੋਲ ਪਿਆ, ਹਮੇਸ਼ਾ ਆਮ ਜਨਤਾ ਦੇ ਜੇਬ ਤੇ ਡਾਕਾ ਹੀ ਮਾਰਿਆ, ਤੇ ਲੇਕਿਨ ਸਾਲ ਦੇ ਤਿੰਨ ਵਾਰੀ ਰੇਟ ਵਧਾਉਣ ਦੇ ਬਾਵਜੂਦ ਕਿਤੇ ਨਾ ਕਿਤੇ ਇਹ ਲਾਡੋਵਾਲ ਟੋਲ ਹਜੇ ਵੀ ਉਦਾਂ ਹੀ ਜਾਰੀ ਸੀ।
ਬਿਲਕੁਲ ਜੀ, ਇਹ ਜਦੋਂ ਸ਼ੁਰੂ ਹੋਇਆ ਸੀ ਉਦੋਂ ਦੀ ਡੇਢ ਸੌ ਪਰਚੀ ਸੀਗੀ ਤੇ ਚੌਵੀ ਘੰਟੇ ਦੀ ਕੱਟਦੇ ਸੀਗੇ, ਜਦੋਂ ਚੌਵੀ ਘੰਟੇ ਜਿੰਨੀ ਵਾਰੀ ਮਰਜ਼ੀ ਨਿਕਲ ਜਾਈਦਾ ਸੀਗਾ। ਪਰ ਜਿੱਦਣ ਦਾ ਫਾਸਟੈਗ ਆਇਆ ਉਦੋਂ ਦਾ ਇਹ ਗਬਨ ਸ਼ੁਰੂ ਹੋ ਗਿਆ ਇੱਥੇ, ਕਿਉਂਕਿ ਇਹੋ ਜਿਹੇ ਨੁਕਤੇ ਕੱਢ ਕੇ ਲਿਆਉਂਦੇ ਆ, ਇਹੋ ਜਿਹੇ ਫਾਰਮੂਲੇ ਲੈ ਕੇ ਆਉਂਦੇ ਜਿਹੜੇ ਸਾਡੀ ਜਨਤਾ ਦੇ ਜਲਦੀ ਸਮਝ ਨਹੀਂ ਆਉਂਦੇ। ਉਹ ਬਹੁਤੇ ਲੋਕਾਂ ਦੇ ਸਮਝ ਹੀ ਨਹੀਂ ਆਇਆ ਵੀ ਕਿੰਨੇ ਪੈਸੇ ਜਾਂਦਿਆਂ ਕੱਟੇ ਜਾਣੇ, ਕਿੰਨੇ ਆਉਂਦਿਆਂ ਕੱਟੇ ਜਾਣੇ ਆ। ਉਹ ਆਪਣੀ ਮਰਜ਼ੀ ਜੀ ਦੇ ਨਾਲ ਸੈਟਿੰਗ ਕੀਤੀ ਹੋਈ ਆ। ਕਈ ਦੇ ਵਿਚਾਰੇ ਘਰੇ ਗੱਡੀਆਂ ਖੜੀਆਂ ਕਰਕੇ ਬੈਠੇ ਆ, ਘਰੇ ਹੀ ਉਹਨਾਂ ਦੇ ਪੈਸੇ ਕੱਟ ਹੋ ਜਾਂਦੇ ਆ। ਇਹੋ ਜਿਹਾ ਹਿਸਾਬ ਕਿਤਾਬ ਅਸੀਂ ਨਹੀਂ ਇਹੋ ਜਿਹੀ ਠੱਗੀ ਚੋਰੀ ਅੱਜ ਤੱਕ ਸੁਣੀ ਨਹੀਂ ਸੀ, ਪਰ ਹੁਣ ਦੇਖ ਰਹੇ ਹਾਂ ਵੀ ਇੰਨੀ ਲੁੱਟ ਜਿਹੜੀ ਪੰਜਾਬ ਦੇ ਵਿੱਚ ਮੱਚੀ ਹੋਈ ਆ, ਇਹ ਕਿਵੇਂ ਰੁਕੂਗੀ? ਔਰ ਇੱਥੋਂ ਦੇ ਜਿਹੜੇ ਲੀਡਰ ਨੇ ਸਾਡੇ ਐਮ ਐਲ ਏ, ਐਮ ਪੀ, ਉਹ ਇਹ ਜਨਤਾ ਲਈ ਬੋਲ ਕੇ ਰਾਜੀ ਨਹੀਂ। ਵੋਟਾਂ ਉਹ ਪੰਜ ਸਾਲਾਂ ਬਾਅਦ ਲੈਣ ਆ ਜਾਂਦੇ ਆ ਔਰ ਕੋਈ ਨਾ ਕੋਈ ਸੁਪਨੇ ਦਿਖਾਉਂਦੇ ਆ ਸਾਨੂੰ, ਵੋਟਾਂ ਲੈ ਕੇ ਰਾਹ ਪੈਂਦੇ ਆ, ਫਿਰ ਨਾ ਉਹ ਵੜਦੇ ਆ, ਨਾ ਜਨਤਾ ਦੀ ਖਾਤਰ ਬੋਲਦੇ ਆ।
ਵਾਹਿਗੁਰੂ ਸਾਹਿਬ, ਦੇਖਦੇ ਹੋ ਅ, ਕਾਫੀ ਸਾਲਾਂ ਤੋਂ ਇਹ ਟੋਲ ਉਹਦੀ ਚੱਲਿਆ ਰਿਹਾ, ਕੋਈ ਇਹਦੇ ਜਦ ਕਿ ਇਹਦੀ ਜਿਹੜੀ ਅ, ਕ- ਮਿਆਦ ਸੀ ਉਹ ਵੀ ਖਤਮ ਹੋ ਚੁੱਕੀ, ਉਸ ਦੇ ਬਾਵਜੂਦ ਫਿਰ ਪਤਾ ਨਹੀਂ ਕਿਸ ਸਰਕਾਰੀ ਕੋਟੇ ਜਿਹੜਾ ਮਿਆਦ ਵਧਾ ਦਿੰਦੇ ਆ ਤੇ ਆਮ ਜਨਤਾ ਦੀ ਜੇਬ ਤੇ ਹਮੇਸ਼ਾ ਡਾਕਾ ਹੀ ਮਾਰਦੇ ਰਹਿੰਦੇ ਆ।
ਉਹ ਕਹੇ ਇੱਕ ਕਹਾਵਤ ਹੁੰਦੀ ਆ ਜੀ, ਅੰਨਾ ਵੰਡੇ ਸੇਵੀਆਂ ਮੁੜ ਮੁੜ ਆਪਣਿਆਂ ਨੂੰ। ਜਿਹੜੇ ਇਹਨਾਂ ਦੇ ਆਪਣੇ ਆ, ਹੁਣ ਇਹ ਸੁਣਨ ਨੂੰ ਮਿਲਦਾ ਵੀ ਅਮਿਤ ਸ਼ਾਹ ਦਾ ਮੁੰਡਾ ਇੱਥੋਂ ਉਗਰਾਹੀ ਕਰਦਾ ਸੀ। ਇਸ ਤਰ੍ਹਾਂ ਦੇ ਬੰਦੇ ਜਿਹੜੇ ਇਹਨਾਂ ਦੇ ਨਾਲ ਰੱਖੇ ਹੁੰਦੇ ਆ, ਉਹ ਦੇਖ ਲੈਂਦੇ ਵੀ ਇਹਦਾ ਘਾਟਾ ਵਾਧਾ ਕਿੱਥੋਂ ਪੂਰਾ ਕਰਨਾ, ਉਹਨੂੰ ਚੱਕ ਕੇ ਦੇ ਦਿੰਦੇ ਆ। ਸਾਡੀ ਜਨਤਾ ਉਹਦੀ ਫਰੋਲਾ ਫਰਾਲੀ ਨਹੀਂ ਕਰਦੀ। ਜੇ ਕਰਦੇ ਵੀ ਆ ਤੇ ਇੱਕ ਦੋ ਬੰਦੇ ਕਰਦੇ ਆ, ਉਹ ਕਿਸੇ ਨਾ ਕਿਸੇ ਕਾਰਨ ਚੁੱਪ ਕਰ ਜਾਂਦੇ ਆ। ਇਹ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਤੌਰ ਤੇ ਜਦੋਂ ਅਸੀਂ ਇਹਨੂੰ ਵਾਚਿਆ, ਦੇਖਿਆ ਵੀ ਇਹਦੀ ਲੁੱਟ ਖਾਸੀ ਜ਼ਿਆਦਾ ਲੁੱਟ ਆ। ਚਲੋ ਸਾਡੇ ਤੇ ਕਾਰਡ ਬਣੇ ਆ, ਜੇ ਅਸੀਂ ਕਦੇ ਟੂਲ ਦਿੱਤਾ ਨਹੀਂ। ਸਾਡੀਆਂ ਜਿੰਨੇ ਕੁ ਸਾਡੇ ਨਾਲ ਕੇਡਰ ਜੁੜੇ ਆ, ਸਾਡਾ ਜਿੰਨਾ ਕੁ ਮੈਂਬਰਸ਼ਿਪ ਹੈਗੀ, ਉਹਨੂੰ ਅਸੀਂ ਪਹਿਚਾਣ ਪੱਤਰ ਦਿੰਦੇ ਆ। ਉਹ ਪਹਿਚਾਣ ਪੱਤਰ ਦਿਖਾ ਕੇ ਲੰਘ ਜਾਂਦੇ, ਇਹ ਵੀ ਕੱਢ ਦਿੰਦੇ ਆ। ਡਰ ਆ ਵੀ ਜੇ ਇੱਕ ਗੱਡੀ ਇਹਨਾਂ ਦੀ ਰੋਕ ਲਈਏ, ਪੰਜ ਸੌ ਫ੍ਰੀ ਕੱਢਣਗੇ ਸਾਡੀ। ਇਸੇ ਡਰ ਦੇ ਮਾਰੇ ਸਾਡੀਆਂ ਗੱਡੀਆਂ ਕੱਢ ਦਿੰਦੇ ਆ ਫਿਰ ਇਹ। ਤੇ ਜਦੋਂ ਫਿਰ ਵੀ ਅਸੀਂ ਜਦੋਂ ਦੇਖਿਆ ਵੀ ਇੱਥੇ ਬਹੁਤ ਜ਼ਿਆਦਾ ਲੁੱਟ ਹੋ ਰਹੀ ਆ, ਤਾਂ ਇਹਨੂੰ ਅਸੀਂ ਦੋਨਾਂ ਜਥੇਬੰਦੀਆਂ ਨੇ ਵਿਚਾਰ ਕਰਕੇ, ਆਪ ਆਪਸ ਵਿੱਚ ਵਿਚਾਰ ਕਰਕੇ ਕਰਕੇ ਤੇ ਇਹਦੇ ਅਸੀਂ ਜਿਹੜੀ ਆ ਇਹਨੂੰ ਫ੍ਰੀ ਕਰਤਾ ਔਰ ਲੇਖ ਨਾਲ ਇਹਨਾਂ ਨੂੰ ਅਲਟੀਮੇਟਮ ਦਿੱਤਾ ਵੀ ਬਹਿ ਕੇ ਸਾਡੇ ਨਾਲ ਗੱਲ ਕਰੋ, ਆਹ ਰੇਟ ਦੇ ਉੱਪਰ ਅਸੀਂ ਚੱਲਣ ਦੇਣਾ। ਜੇ ਤੁਸੀਂ ਚਲਾਉਣਾ, ਪਹਿਲੀ ਗੱਲ ਤੇ ਬੰਦ ਹੋਣਾ ਚਾਹੀਦਾ, ਟਾਈਮ ਲੰਘ ਗਿਆ। ਜੇ ਤੁਸੀਂ ਚਲਾਉਣਾ ਹੀ ਆ ਤੇ ਅਸੀਂ ਇਸ ਰੇਟ ਤੇ ਚੱਲਣ ਦੇਣਾ, ਪਰ ਇਹਦੇ ਕਾਗਜ਼ ਪੱਤਰ ਲੈ ਕੇ ਆਓ ਸਾਡੇ ਕੋਲੇ ਵੀ ਇਹਦੀ ਮਣੇ ਸ਼ੁਰੂ ਹੋਇਆ, ਫਿਰ ਇਹਦੀ ਮਨਿਆਦ ਕਦੋਂ ਸੀ। ਪਰ ਅਜੇ ਤੱਕ ਵੀ ਅੱਠ ਦਿਨ, ਅੱਜ ਅੱਠਵਾਂ ਦਿਨ ਚੱਲਦਾ, ਨਾ ਤੇ ਕੋਈ ਗੱਲ ਕਰਨ ਆਇਆ, ਨਾ ਕੋਈ ਇਹਦੀ ਮਨਿਆਦ ਦੇ ਕਾਗਜ਼ ਦੱਸਦਾ, ਨਾ ਕੋਈ ਇਹ ਦੱਸਦਾ ਵੀ ਇਹ ਟੂਲ ਦੇ ਇੰਨੇ ਜਿਹੜੇ ਰੇਟ ਵਧਾਉਂਦੇ ਆ ਤੁਸੀਂ ਸਾਲ 'ਚ ਤਿੰਨ ਤਿੰਨ ਵਾਰੀ, ਇਹ ਕਿਉਂ ਵਧਾਉਣੇ ਦਾ ਵਧਾਉਣ ਦਾ ਕਾਰਨ ਦੱਸੋ। ਕੋਈ ਸੜਕ ਨਹੀਂ ਨਵੀਂ ਬਣ ਰਹੀ, ਕੋਈ ਰੋਡ ਨਹੀਂ ਨਵਾਂ ਬਣ ਰਿਹਾ, ਕੋਈ ਲਾਈਟ ਨਹੀਂ ਚੱਲ ਰਹੀ, ਕੋਈ ਲੈਟਰਿੰਗ ਬਾਥਰੂਮ ਨਹੀਂ ਤੁਹਾਡੇ ਬਣੇ, ਕੋਈ ਸੁਵਿਧਾ ਨਹੀਂ ਹੈਗੀ।
ਕੋਈ ਲਾਈਟ ਨਹੀਂ ਹੈ।
ਪਿਛਲੇ ਪੁਲ ਆ ਜਿਹੜੇ ਉਹ ਅਜੇ ਕੱਚੇ ਦੇ ਕੱਚੇ ਪਏ ਨੇ, ਥੱਲੇ ਜਿਹੜੇ ਰੋਡ ਨੇ ਉਹ ਵੀ ਕੱਚੇ ਨੇ। ਫਿਰ ਅਸੀਂ ਇੱਕ ਸੌ ਪੰਦਰਾਂ ਕਿਲੋਮੀਟਰ ਰੋਡ ਦਾ ਤਿੰਨ ਸੌ ਸੱਠ ਕਰੋੜ ਰੁਪਈਆ ਸਰਕਾਰ ਨੂੰ ਪੈਚ ਵਰਕ ਦਾ ਦੇ ਰਹੇ ਹਾਂ। ਇਹ ਕਿਹੜਾ ਪ੍ਰੋਜੈਕਟ ਆ ਜਿਹੜਾ ਐਡਾ ਮਹਿੰਗਾ ਵਾ ਔਰ ਜਿਹੜਾ ਜਿਹਦਾ ਬੋਝ ਸਾਰਾ ਜਨਤਾ ਤੇ ਪਾਇਆ ਜਾਂਦਾ? ਜੇ ਤਿੰਨ ਸੌ ਸੱਠ ਕਰੋੜ ਰੁਪਈਆ ਪੰਜਾਬ ਦਾ ਪੰਜਾਬ ਨੂੰ ਦਿੱਤਾ ਜਾਵੇ ਤੇ ਪੰਜਾਬ ਦਾ ਸਾਰਾ ਕਰਜ਼ਾ ਵੀ ਉਤਰ ਜਾਵੇ ਔਰ ਅੱਜ ਪੰਜਾਬ ਦੇ ਜਿੰਨੀਆਂ ਡਿਵੈਲਪਮੈਂਟ ਬੜੇ ਵੱਡੇ ਪੱਧਰ ਤੇ ਹੋਵੇ, ਜੇ ਇਹ ਟੋਲ ਦੇ ਪੈਸੇ ਪੰਜਾਬ ਨੂੰ ਦਿੱਤੇ ਜਾਣ।
ਵੀਹ ਕਿਲੋਮੀਟਰ ਰੇਡੀਅਸ ਦੇ ਵਿੱਚ ਇਹਨਾਂ ਨੇ ਬਿਲਕੁਲ ਫ੍ਰੀ ਹੋਣੀ ਚਾਹੀਦੀ ਆਮ ਬੰਦਿਆਂ, ਲੇਕਿਨ ਲੁਧਿਆਣੇ ਤੋਂ ਫਿਲੌਰ ਬਾਰਾਂ ਕਿਲੋਮੀਟਰ ਰਸਤਾ ਜੇ ਆਪਾਂ ਮੰਨਦੇ ਤਾਂ ਬਾਰਾਂ ਕਿਲੋਮੀਟਰ ਲੋਕਾਂ ਨੂੰ ਗੱਡੀ 'ਚ ਆਪਣਾ ਚਾਰ ਸਾਢੇ ਚਾਰ ਸੌ ਦੇਣਾ ਪੈਂਦਾ ਤੇ ਆਟੋ ਸਿਰਫ ਚਾਲੀ ਰੁਪਏ।
ਬਿਲਕੁਲ ਜੀ ਬਿਲਕੁਲ। ਉਹ ਜਿਹੜਾ ਇਹਨਾਂ ਨੇ ਉਹ ਤੇ ਇਹਨਾਂ ਦੀ ਜਿਹੜੀ ਐਨ ਐਚ ਏ ਦੀ ਗਾਈਡਲਾਈਨ ਆ, ਉਹ 'ਤੇ ਗਿਆਰਾਂ ਨੰਬਰ ਪੈਰੇ ਤੇ ਤੁਸੀਂ ਪੜ੍ਹ ਲਓ, ਮੈਂ ਕਢਾਈ ਸੀਗੀ, ਉਹਦੇ ਗਿਆਰਾਂ ਨੰਬਰ ਪੈਰੇ ਦੇ ਉੱਪਰ ਲਿਖਿਆ ਹੋਇਆ ਵੀ ਵੀਹ ਕਿਲੋਮੀਟਰ ਦਾ ਏਰੀਆ ਜਿਹੜਾ ਐ ਨੂੰ ਵੀ ਚਾਰਾਂ ਚਾਰਾਂ ਦਿਸ਼ਾਵਾਂ ਨੂੰ ਉਹ ਫ੍ਰੀ ਆ। ਪਰ ਇਹ ਕੀ ਕਰਦੇ ਆ, ਇਹਨਾਂ ਨੇ ਉਹਦਾ ਵੀ ਇੱਕ ਪੈਸੇ ਲੈਣ ਦਾ ਹੱਲ ਕੱਢਿਆ ਵੀ ਉਹਦਾ ਨਾ ਕਾਰਡ ਬਣਾ ਦਿਓ ਜੀ। ਉਹ ਕਾਰਡ ਪਹਿਲਾਂ ਇੱਕ ਸੌ ਸੱਤਰ 'ਚ ਬਣਦਾ ਸੀ, ਹੁਣ ਇਹਨਾਂ ਨੇ ਸਾਢੇ ਤਿੰਨ ਸੌ ਕਰਤਾ। ਉਹਨੂੰ ਵੀ ਵਧਾਈ ਜਾਂਦੇ ਆ ਵੀ ਉਹ ਸਾਨੂੰ ਇਹੀ ਨਹੀਂ ਪਤਾ ਲੱਗਦਾ ਵੀ ਬੋਝ ਕੀ ਪੈ ਰਿਹਾ, ਕਿਉਂ ਵਧਾਏ ਜਾ ਰਹੇ ਪੈਸੇ।
ਜਾ ਕੇ ਡਿਵੈਲਪਮੈਂਟ ਕੋਈ ਨਹੀਂ ਹੈ।
ਡਿਵੈਲਪਮੈਂਟ ਕੋਈ ਨਹੀਂ, ਬਿਲਕੁਲ ਹੀ ਕੋਈ ਨਹੀਂ।
ਕਿਸ ਤਰ੍ਹਾਂ ਦੇਖਦੇ ਹੋ? ਅੱਜ ਅੱਠਵਾਂ ਦਿਨ ਹੈ, ਤਕਰੀਬਨ ਢਾਈ ਲੱਖ ਤੋਂ ਉੱਪਰ ਜਿਹੜੇ ਵਾਹੀਕਲ ਨਿਕਲ ਕੇ ਲੋਕ ਬੜੇ ਖੁਸ਼ ਹੈ, ਚਾਹੇ ਉਹ ਖਾਸ ਕਰਕੇ ਰਾਤ ਦੇ ਜਿਹੜੇ ਟਰੱਕ ਡਰਾਈਵਰ ਨਿਕਲਦੇ ਸੀ ਉਹਨਾਂ ਨੂੰ ਧੱਕੇਸ਼ਾਹੀ ਹੁੰਦੀ ਸੀ, ਹਮੇਸ਼ਾ ਹੀ ਗੁੰਡਾਗਰਦੀ, ਹਮੇਸ਼ਾ ਹੀ ਨੰਗਾ ਨਾਚ ਖੇਡਦੇ ਸੀ, ਉਹਨਾਂ ਨੂੰ ਧੱਕੇ ਨਾਲ ਪੈਸੇ ਲੈਂਦੇ ਸੀ, ਦੋ ਨੰਬਰ 'ਚ ਗੱਡੀਆਂ ਵੀ ਕਢਾਉਂਦੇ ਸੀ।
ਬਿਲਕੁਲ ਜੀ, ਇੱਥੇ ਗੋਰਖ ਧੰਦਾ ਚੱਲ ਰਿਹਾ। ਦੋ ਨੰਬਰ 'ਚ ਗੱਡੀਆਂ ਕਢਾਉਣ ਦੀ ਤੁਸੀਂ ਗੱਲ ਕੀਤੀ ਅੱਜ, ਉਹ ਵਾਕਿਆ ਬੜਾ ਤਕੜਾ ਗੋਰਖ ਧੰਦਾ ਇੱਥੇ ਚੱਲਦਾ, ਜਿਹਦੇ 'ਚ ਪਤਾ ਨਹੀਂ ਕਿੰਨਾ ਕਿੰਨੇ ਕੁ ਲੋਕ ਸ਼ਾਮਲ ਨੇ। ਅਗਰ ਉਹਦੀ ਜਾਂਚ ਕੀਤੀ ਜਾਵੇ, ਉਹ ਖਰਬਾਂ ਰੁਪਏ ਦਾ ਘਪਲਾ ਜਿਹੜਾ ਇੱਥੇ ਚੱਲ ਰਿਹਾ, ਜਿਹੜਾ ਇੱਥੋਂ ਬੱਸਾਂ ਲੰਘਾ ਬੱਸਾਂ ਪ੍ਰਾਈਵੇਟ ਜਿਹੜੀਆਂ ਲੰਘ ਰਹੀਆਂ ਨੇ, ਉਹ ਬੜਾ ਤਕੜਾ ਧੰਦਾ ਵਾ ਇੱਥੇ ਚੱਲਦਾ ਜਿਹੜਾ ਇਸ ਟੂਲ ਦੇ ਉੱਪਰ। ਦੂਜੀ ਗੱਲ ਇਹ ਆ ਜੀ, ਅਸੀਂ ਆਪਣਾ ਕਰਮ ਕਰਨਾ, ਲੋਕ ਲੰਘਦੇ ਆ ਖੁਸ਼, ਬੜੀ ਵਧੀਆ ਗੱਲ ਆ। ਜਿੰਨੇ ਜਿਹੜੇ ਸਾਡੇ ਨਾਲ ਬਹਿ ਆ ਕੇ ਬੈਠ ਰਹੇ ਨੇ ਉਹਨਾਂ ਦਾ ਧੰਨਵਾਦ ਆ। ਜਿਹੜੇ ਸਾਨੂੰ ਫੇਸਬੁੱਕ 'ਤੇ ਦੂਜੀਆਂ ਸੋਸ਼ਲ ਮੀਡੀਆ 'ਤੇ ਸਪੋਰਟ ਕਰ ਰਹੇ ਉਹਨਾਂ ਦਾ ਵੀ ਧੰਨਵਾਦ ਆ। ਅਸੀਂ ਆਪਣਾ ਕਰਮ ਕਰਨਾ, ਅਸੀਂ ਜਾਂ ਤਾਂ ਇਹਨੂੰ ਬੰਦ ਕਰਕੇ ਜਾਵਾਂਗੇ ਅਤੇ ਜਾਂ ਫਿਰ ਇਹਦੇ ਰੇਟ ਆ ਜਿਹੜੇ ਸਾਡੇ ਮੁਤਾਬਕ ਲਿਖੇ ਆ ਉਹਦੇ ਮੁਤਾਬਕ ਚੱਲਿਆ ਜਾਊ, ਤਾਂ ਅਸੀਂ ਇੱਥੋਂ ਖਾਲੀ ਕਰਾਂਗੇ, ਵਰਨਾ ਉਨੀ ਦੇਰ ਉੱਠਦੇ ਨਹੀਂ ਅਸੀਂ।
ਕੀ ਲਾਸਟ ਅਲਟੀਮੇਟ ਤੀਹ ਤਰੀਕ ਦਾ ਹੈਗਾ ਇਹਨਾਂ ਦਾ?
ਹਾਂ, ਤੀਹ ਤਰੀਕ ਨੂੰ ਅਸੀਂ ਇੱਕ ਵੱਡਾ ਇਕੱਠ ਕੀਤਾ। ਵੱਡਾ ਇਕੱਠ ਕਰਕੇ ਅਸੀਂ ਉਸ ਦਿਨ ਸਾਰੀਆਂ ਜਥੇਬੰਦੀਆਂ ਨੂੰ ਕੀਤਾ, ਅਸੀਂ ਲਾ ਰਹੇ ਹਾਂ ਸੁਨੇਹੇ ਅਤੇ ਸਾਰੀਆਂ ਧਾਰਮਿਕ ਜਥੇਬੰਦੀਆਂ, ਸੰਤ ਸਮਾਜ ਜਿਹੜੇ ਸਪੋਰਟ ਕਰ ਰਹੇ ਆ, ਉਹਨਾਂ ਨੂੰ ਕਿਹਾ ਵੀ ਸਾਰੇ ਇੱਥੇ ਆਓ, ਤੁਹਾਡੇ ਮੀਡੀਆ ਵੀ ਸਾਰਾ ਆਊਗਾ, ਇਹਨਾਂ ਦੇ ਉੱਪਰੋਂ ਸਾਡਾ ਪ੍ਰਸ਼ਾਸਨ ਵੀ ਆਊਗਾ। ਪ੍ਰਸ਼ਾਸਨ ਜਾਂ ਤਾਂ ਮੌਕੇ 'ਤੇ ਸਾਨੂੰ ਜਵਾਬ ਦੇ ਦੂਗਾ ਕੋਈ, ਜੇ ਅਗਰ ਪ੍ਰਸ਼ਾਸਨ ਤੋਂ ਕੋਈ ਜਵਾਬ ਨਾ ਬਣਿਆ ਤਾਂ ਫਿਰ ਇਹਦੇ ਤਾਲੇ ਲੱਗਣਗੇ।
ਦੱਸ ਕਿ ਲਗਾਤਾਰ ਜਿਹੜਾ ਦੱਸ ਸੀ ਕਿ ਅੱਜ ਅੱਠਵਾਂ ਦਿਨ ਜਿਹੜਾ ਧਰਨਾ ਜਾਰੀ ਹੈ ਲੁਧਿਆਣਾ ਲਾਡੋਵਾਲ ਟੋਲ ਤੇ ਸਭ ਤੋਂ ਦੇਸ਼ ਦਾ ਸਭ ਤੋਂ ਮਹਿੰਗਾ ਲਾਡੋਵਾਲ ਲੁਧਿਆਣਾ ਟੋਲ ਪਲਾਜ਼ਾ, ਜਿੱਥੇ ਅਕਸਰ ਹੀ ਕਿਸੇ ਕਿਸੇ ਦੇ ਵਿਵਾਦ ਦੇ ਵਿੱਚ ਇਹ ਰਹਿੰਦਾ ਆ ਤੇ ਅਕਸਰ ਹੀ ਲੋਕਾਂ ਨਾਲ ਇੱਥੇ ਹੀ ਕਿਤੇ ਨਾ ਕਿਤੇ ਪੈਸੇ ਲੈਣ ਦੇਣ 'ਚ ਗੁੰਡਾਗਰਦੀ, ਨੰਗੇ ਨਾਚ ਦੀਆਂ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਸੀ। ਤਾਂ ਕਿਤੇ ਨਾ ਕਿਤੇ ਜਿਹੜਾ ਅੱਠਵੇਂ ਦਿਨ ਅੱਜ ਬਿਲਕੁਲ ਟੋਲ ਫ੍ਰੀ ਹੋਣ ਦੇ ਦੇ ਵਿੱਚ ਜਿਹੜੇ ਲੋਕ, ਆਮ ਲੋਕ, ਜਨਤਾ ਖੁਸ਼ ਹੈ। ਤਾਂ ਕਿਤੇ ਨਾ ਕਿਤੇ ਤੀਹ ਤਰੀਕ ਦਾ, ਤੀਹ ਜੂਨ ਤੱਕ ਦਾ ਲਾਡੋਵਾਲ ਲੁਧਿਆਣਾ ਟੋਲ ਪਲਾਜ਼ਾ ਤੇ ਐਨ ਐਚ ਏ ਆਈ ਅਧਿਕਾਰੀਆਂ ਨੂੰ ਜਿਹੜਾ ਅਲਟੀਮੇਟਮ ਹੈ, ਅਗਰ ਤੀਹ ਤਰੀਕ ਤੱਕ ਉਹਨਾਂ ਨੇ ਗੱਲਬਾਤ ਕਰ ਲਈ ਜਾਂ ਰੇਟ ਘਟਾ ਦਿੱਤੇ ਤਾਂ ਠੀਕ ਹੈ, ਧਰਨਾ ਚੱਕਿਆ। ਅਗਰ ਰੇਟ ਨਹੀਂ ਘਟਾਏ, ਪੁਰਾਣੇ ਰੇਟ ਨੇ ਤੇ ਤਾਂ ਤੀਹ ਤਰੀਕ ਤੋਂ ਬਾਅਦ ਸਾਰੇ ਜਿੰਨੇ ਵੀ ਲੁਧਿਆਣਾ ਲਾਡੋਵਾਲ ਟੋਲ ਤੇ ਹੋਰ ਜਿਹੜੇ ਟੋਲ ਪਲਾਜ਼ਾ ਹੋਣਗੇ ਨਜ਼ਦੀਕ ਦੇ, ਚਾਹੇ ਲੁਧਿਆਣਾ ਸਾਊਥ ਦਾ ਸਿਟੀ ਦਾ ਇੱਕ ਟੋਲ ਪਲਾਜ਼ਾ ਹੈ, ਉਸ ਦੇ ਵੀ ਪੱਕੇ ਤਾਲੇ ਲਗਾ ਤੇ ਜਾਣਗੇ। ਆਓ ਗੱਲਬਾਤ ਕਰਦੇ ਲੋਕਾਂ ਨਾਲ, ਕਿਸ ਤਰ੍ਹਾਂ ਦੀ ਰਾਹਤ ਮਿਲੀ ਉਹਨਾਂ ਨੂੰ। ਸੋ ਮੌਜੂਦ ਹੈ ਮੈਂ ਉਹ ਰਾਹਗੀਰ ਜਿਹੜੇ ਹਮੇਸ਼ਾ ਹੀ ਲੁਧਿਆਣਾ ਤੋਂ ਜਾਂ ਫਿਲੌਰ ਤੋਂ ਜਾਂ ਜਲੰਧਰ ਜਾਂ ਫਗਵਾੜੇ ਅਗਰ ਜਾਣਾ ਹੋਵੇ, ਹੁਸ਼ਿਆਰਪੁਰ ਜਾਣਾ ਹੋਵੇ, ਤੇ ਇਹੀ ਉਹ ਲਾਡੋਵਾਲ ਟੋਲ ਸਭ ਤੋਂ ਮੇਰੇ ਖਿਆਲ ਭਾਰਤ ਦਾ ਸਭ ਤੋਂ ਜਿਹੜਾ ਮਹਿੰਗਾ ਟੋਲ ਹੈ ਇਹ ਲਾਡੋਵਾਲ, ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਮਹਿੰਗਾ, ਜਿੱਥੇ ਹਮੇਸ਼ਾ ਜਦੋਂ ਗੱਡੀ ਤੇ ਨਿਕਲਦੀ ਹੈ ਕਿਤੇ ਨਾ ਕਿਤੇ ਹਰ ਰਾਹਗੀਰ ਤੇ ਹਰ ਕਾਰ ਚਾਲਕ ਦੇ ਮਨ ਦੇ ਵਿੱਚ ਉਹ ਗੱਲ ਆਉਂਦੀ ਹੈ ਵੀ ਇਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਤੇ ਇਹ ਸਾਡਾ ਖੂਨ ਨਿਚੋੜਦੇ। ਤੇ ਗੱਲਬਾਤ ਕਰਦੇ ਕਿਉਂਕਿ ਲਗਾਤਾਰ ਅੱਜ ਅੱਠਵਾਂ ਦਿਨ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਧਰਨਾ ਲਗਾਤਾ ਗਿਆ, ਕਿਉਂਕਿ ਪੁਰਾਣੇ ਰੇਟ ਵਾਪਸ ਲਿਜਾਣ ਵਾਸਤੇ ਡੇਢ ਸੌ ਰੁਪਏ ਚਾਹੀਦਾ ਸੀ, ਲੇਕਿਨ ਇਹ ਹਮੇਸ਼ਾ ਹੀ ਲਾਡੋਵਾਲ ਲੁਧਿਆਣਾ ਟੋਲ ਪਲਾਜ਼ਾ ਹਮੇਸ਼ਾ ਆਏ ਸਾਲ ਦੇ ਵਿੱਚ ਤਿੰਨ ਵਾਰੀ ਰੇਟ ਵਧਾ ਦਿੰਦਾ ਤੇ ਕਿਤੇ ਨਾ ਕਿਤੇ ਆਮ ਜਿਹੜੀ ਲੋਕਾਂ ਦੀ ਜੇਬ ਤੇ ਡਾਕਾ ਮਾਰਦੇ। ਤੇ ਗੱਲਬਾਤ ਕਰਦੇ ਉਹ ਰਾਹਗੀਰ ਜਿਹੜੇ ਰੂਟੀਨ ਵਿੱਚ ਲੰਘਦੇ ਸੀ। ਕੀ ਨਾਮ ਤੁਹਾਡਾ ਜੀ?
ਕੀ ਨਾਮ ਤੁਹਾਡਾ?
ਪਹਿਲਾਂ ਤੇ ਜੀ ਡੀਸੀ ਸਾਹਿਬ, ਜਿਹੜੇ
ਮੇਰਾ ਨਾਮ ਰਵਿੰਦਰ ਕੌਰ ਆ।
ਕਿੱਥੋਂ ਆ ਰਹੇ, ਕਿੱਥੇ ਜਾਣਾ ਜੀ ਤੁਸੀਂ?
ਆ ਚੌਦਾਂ ਵੀਡੀਓ ਬੈਠੇ ਨੇ, ਇਹਨਾਂ ਦੀ ਲਾਗ ਬੁੱਕ ਤੇ ਇਹਨਾਂ ਦਾ ਦੌਰਾ
ਅਸੀਂ ਲੁਧਿਆਣੇ ਆ ਰਹੇ ਹਾਂ, ਅਸੀਂ ਆਪਣੇ ਪਿੰਡ ਫਿਲੌਰ ਕੋਲ ਮਠੱਡੇ ਜਾ ਰਹੇ ਹਾਂ।
ਤੇ ਤੁਸੀਂ ਰੂਟੀਨ ਜਾਂਦੇ ਹੋ ਅੱਗੇ ਵੀ?
ਰਜਿਸਟਰ ਚੈੱਕ ਕਰੋ
ਅੱਗੇ ਵੀ ਜੀ ਇਹਨਾਂ ਨੇ ਜਦੋਂ ਆਨੇ ਆ, ਹਰ ਗੇੜੇ ਇਹ ਰੇਟ ਵਧਿਆ ਹੀ ਹੁੰਦਾ ਆ।
ਤੇ ਅੱਗੋਂ ਭਰਿਆ ਪਿਆ ਜੇ,
ਕਿੰਨੇ ਪੈਸੇ ਦਿੰਦੇ ਸੀ ਅੱਗੇ ਤੁਸੀਂ?
ਔਰ ਉਹਦੇ 'ਚ ਇੱਕ ਤਰੀਕ ਚੱਕ ਲਓ ਇਹ ਇਹ ਕਿਹੜੇ ਪਿੰਡ ਗਏ ਸੀ, ਔਰ ਉਸ ਪਿੰਡ ਦੇ ਉਹ
ਤਿੰਨ ਸੌ ਅੱਸੀ, ਚਾਰ ਸੌ। ਇੱਕ ਦਿਨ ਅਸੀਂ ਰਾਤ ਨੂੰ ਆਏ ਕਿ ਸਾਡੇ ਜੇਬ 'ਚ ਪੈਸੇ ਵੀ ਨਹੀਂ ਸੀ ਇੰਨੇ, ਤੇ ਸਾਡਾ
ਅੱਛਾ, ਤਾਂ ਵੀ ਪੈਸੇ ਦਿਓ।
ਸਰਪੰਚ ਨੂੰ ਸੱਦ ਲਓ ਵੀ ਇਸ ਪਿੰਡ ਤੇਰੇ ਕੋਲ ਇਸ ਤਰੀਕ ਨੂੰ ਵੀਡੀਓ ਆਇਆ ਸੀ, ਤੁਹਾਡੇ ਕਿਹੜਾ ਬੰਦਾ ਪਾ ਕੇ ਗਿਆ, ਜਾਂ ਫਿਰ ਸਰਪੰਚ ਜਵਾਬ ਦੇ ਦੇਵੇ ਜਾਂ
ਟੈਬ ਉਹ ਜਿਹੜਾ ਲੱਗਾ ਆਇਆ ਸੀ, ਉਹ ਵੀ ਖਤਮ ਸੀਗਾ। ਰਾਤ ਨੂੰ ਬੱਚਿਆਂ ਨੂੰ ਫੋਨ ਕਰਕੇ ਮੰਗਾਇਆ, ਫਿਰ ਪੈਸੇ ਪਵਾਏ ਤੇ ਫਿਰ ਅਸੀਂ ਅੱਗੇ ਗਏ।
ਜਦ ਕਿ ਲੁਧਿਆਣੇ ਤੋਂ ਫਿਲੌਰ ਜਾਣਾ
ਵੀਡੀਓ ਜਵਾਬ ਦੇ ਦੇਵੇ।
ਤਾਂ
ਸਿਰਫ
ਮੈਂ ਕਿਹਾ ਠੇਡੇ ਦੇ
ਜਾਣਾ ਸਾਨੂੰ
ਵੀਹ ਰੁਪਏ, ਚਾਲੀ ਰੁਪਏ
ਲੱਗ ਦੇ ਝੂਟੇ
ਅੱਠ
ਖਰਚਾ ਆਉਂਦਾ,
ਬੰਦੇ ਆ ਤੁਸੀਂ,
ਸੌ ਰੁਪਈਏ 'ਚ ਪੈ ਜਾਂਦਾ ਪੈਟਰੋਲ ਤੋਂ ਬਾਹਰ।
ਜਦ ਕਿ ਚਾਲੀ ਰੁਪਏ ਜਦ ਕਿ ਚਾਲੀ ਰੁਪਏ ਖਰਚਾ ਆਉਂਦਾ ਉਹਦਾ।
ਇੱਕ ਪੈਸੇ ਦਾ ਕੰਮ ਨਹੀਂ ਕਰਦੇ ਸਿਵਾਏ ਪੈਸੇ ਖਾਣ ਤੋਂ।
ਹਾਂਜੀ, ਆਟੋ
ਆਟੋ ਚਾਲੀ ਰੁਪਏ ਲੱਗਦੇ ਆ।
ਆਹੀ ਵਰਡਿੰਗ ਸੀ ਮੇਰੀ।
ਚਾਲੀ ਲੱਗਦੇ, ਆਪਣੀ ਗੱਡੀ ਦੇ ਵਿੱਚ ਤਾਂ ਅੱਠ ਸੌ ਰੁਪਈਆ ਪਹਿਲਾਂ ਇਹਨਾਂ ਨੂੰ ਦਵੋ, ਜਾਣ ਦਾ ਫਿਰ ਆਉਣ ਦਾ
ਮੈਂ ਕਿਹਾ ਪੈਸੇ ਖਾਣ ਤੋਂ ਸਿਵਾਏ ਕੋਈ ਕੰਮ ਨਹੀਂ ਕਰਦੇ। ਜਿੰਨੀ ਕਰਪਸ਼ਨ
ਸਭ ਤੋਂ ਜ਼ਿਆਦਾ ਮਹਿੰਗਾ ਇਹੀ ਹੈ, ਸਭ ਤੋਂ ਮਹਿੰਗਾ ਇਹੀ ਹੈ।
ਡਬਲ ਹੋ ਜਾਂਦਾ ਆ।
ਸਾਡੇ ਪੰਚਾਇਤ ਦਫ਼ਤਰਾਂ 'ਚ ਆ,
ਸਭ ਤੋਂ ਮਹਿੰਗਾ
ਕਿਸ ਤਰ੍ਹਾਂ ਲੱਗ ਰਿਹਾ
ਉਹ
ਅੰਮ੍ਰਿਤਸਰ ਨੂੰ ਜਾਈਦਾ, ਉਹ
ਵੀ
ਪੂਰੇ ਨਹੀਂ ਹੈਗੇ, ਕਿਉਂਕਿ ਜਦੋਂ
ਵੀ ਨਹੀਂ ਇੰਨਾ। ਮੈਂ ਅਸੀਂ
ਕਿਸਾਨ ਮਜ਼ਦੂਰ ਕਮੇਟੀ ਜਥੇ
ਤਰਾਨਵੇਂ ਦੇ ਵਿੱਚ ਤਿਹੱਤਰਵੀਂ ਸੋਧ ਕੀਤੀ ਸੀ
ਕਿਸਾਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਕਿਸੇ ਨੇ ਚੱਕਣ ਤਾਂ ਚੱਕਿਆ ਇਸ
ਇਹ
ਤਾਂ ਉਦੋਂ ਪੰਚਾਇਤਾਂ ਦੇ
ਇਸ ਥਾਂ
ਇਹ ਹੱਕ ਦੀ ਗੱਲ
ਨੁਮਾਇੰਦੇ ਨਹੀਂ ਮੁਲਾਜ਼ਮ
ਹੱਕ ਦੀ
ਕੀਤੀ ਵੀ ਸਾਡੇ ਹੱਕ ਦੀ ਗੱਲ
ਮੰਨਿਆ ਜਾਂਦਾ
ਗੱਲ ਕੀਤੀ ਆ
ਹੈ,
ਸੀ।
ਕਿਸਾਨਾਂ ਨੇ,
ਇਹ ਸਹੀ ਕੀਤਾ ਜਿਹੜਾ
ਤਾਂ ਸਰਕਾਰ ਨੇ,
ਸਹੀ ਕੀਤਾ।
ਖੂਨ ਨਿਚੋੜਦੇ ਸੀਗੇ।
ਏਜੰਸੀਆਂ ਨੇ ਇਹ ਕੱਢਿਆ ਸੀ ਵੀ ਜੇ ਸੌ ਰੁਪਈਆ ਸੈਂਟਰ ਤੋਂ ਜਾਂਦਾ ਤਾਂ ਸਤਾਰਾਂ ਰੁਪਈਏ ਜਿਹੜੇ ਆ ਉਹ
ਬਹੁਤ ਜ਼ਿਆਦਾ ਖੂਨ ਨਿਚੋੜਦੇ, ਜਾਣ ਨੂੰ ਵੀ ਨਹੀਂ ਸੀ ਜੀ ਕਰਦਾ, ਵੀ ਕਹੀਦਾ ਸੀ ਫੋਨ ਤੇ ਗੱਲ ਕਰ ਲੈਂਦੇ, ਕੋਈ ਗੱਲ ਨਹੀਂ।
ਲੱਗਦਾ ਵੀ ਇਹ ਸੰਘਰਸ਼ ਹੁਣ ਕਾਮਯਾਬ ਹੋਊਗਾ ਤੇ ਜ਼ਿਆਦਾ
ਪੰਚਾਇਤਾਂ 'ਚ ਪਹੁੰਚਦੇ।
ਇਹ ਤਾਂ ਅਸੀਂ ਪਬਲਿਕ ਸਾਰੀ
ਜ਼ਿਆਦਾ ਬੰਦ ਹੋਊਗਾ ਜਾਂ
ਇਸ
ਨਾਲ ਆ,
ਤਾਂ ਡੇਢ ਸੌ ਰੁਪਏ ਕਰਨ।
ਕਰਕੇ
ਪਬਲਿਕ ਨਾਲ ਆ ਅਸੀਂ। ਇਹ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ।
ਉਹਦੇ ਲਈ ਜਿੰਨੀ ਲੜਾਈ ਹੋਈ ਲੜੀ ਗਈ।
ਗੌਰਮੈਂਟ ਲਵੇ ਟੈਕਸ ਜਾਇਜ਼ ਦਾ ਲਵੇ, ਨਜਾਇਜ਼ ਨਾ ਲਵੇ, ਹਨਾ?
ਜਿੰਨਾ ਚਿਰ ਪਾਰਟੀ 'ਚ ਰਹੇ, ਪਾਰਟੀ ਦੇ ਖਿਲਾਫ ਵੀ ਲੜਦੇ ਰਹੇ ਵੀ ਨਹੀਂ ਇਹ ਗਲਤ ਵਾ, ਔਰ ਗਲਤ ਦੇ ਖਿਲਾਫ ਖਲੋ ਕੇ ਲੜੇ ਅੱਜ ਤੱਕ।
ਗਰੀਬ ਬੰਦਾ ਕੀ ਕਰੂਗਾ? ਤੇਲ ਤਾਂ ਪਾ ਕੇ ਚੱਲ ਜਾਊ, ਪਰ ਜਿਹੜਾ ਇੱਥੇ ਆਣ ਕੇ ਦੇਣਾ, ਇਹ ਤਾਂ ਬਹੁਤ ਵੱਡਾ ਟੀਕਾ ਲੱਗ ਜਾਂਦਾ ਆ।
ਇਹੀ ਹੁਣ ਵਿਚਾਰ ਇੱਥੇ ਬਣਾਈ ਸੀ, ਵਿਚਾਰ ਬਣਾ ਕੇ ਇੱਥੇ ਪੂਰੀ ਅੱਜ ਜਦੋਂ ਦੀ ਲੜਾਈ ਸ਼ੁਰੂ ਕੀਤੀ ਆ।
ਹਾਂਜੀ, ਧੰਨਵਾਦ ਜੀ ਕਿਸਾਨਾਂ ਦਾ ਵੀ ਤਾਂ ਸਾਰੇ ਜਥੇ ਦਾ ਕਿ ਜਿਹੜਾ ਇਹ ਤੁਸੀਂ ਚੱਕਣ ਚੱਕਿਆ
ਉਸ ਦਿਨ ਅਸੀਂ
ਇਹ ਸਮਰਥਨ ਸਮਰਥਨ
ਤਾਂ ਗਰੀਬਾਂ ਬਾਰੇ ਸੋਚਿਆ।
ਦੋ ਜਾਣੇ ਆਏ ਸੀ ਇੱਥੇ, ਦੋ ਜਾਣਿਆਂ ਨੇ ਬੈਠ
ਸਮਰਥਨ ਦਿੰਦੇ ਵੀ ਇਸ ਕੰਮ ਦੇ ਸਮਰਥਨ
ਹਾਂ, ਅਸੀਂ ਨਾਲ ਆ, ਹਮੇਸ਼ਾ ਨਾਲ ਆ।
ਕੇ ਵਿਚਾਰ ਕੀਤੀ, ਵੀਡੀਓ ਇਕੱਲੇ ਨੇ ਪਾਈ ਸੀ, ਸਾਥੀ ਨਾਲ ਦੇ ਗਏ।
ਤਾਂ ਕਹਿੰਦਾ ਕਿ ਤੁਹਾਨੂੰ ਦੱਸ ਦਈਏ ਕਿ ਆਮ ਬੜੇ ਲੋਕ ਹੈ, ਉਹ ਬੜੇ ਖੁਸ਼ ਹੈ, ਖਾਸ ਕਰਕੇ ਹਿੰਦੁਸਤਾਨ ਦੇ ਸਭ ਤੋਂ ਮਹਿੰਗੇ ਲੁਧਿਆਣਾ ਲਾਡੋਵਾਲ ਟੋਲ ਜਿਹੜੇ ਇਹ ਕਿਸਾਨਾਂ ਵੱਲੋਂ ਫ੍ਰੀ ਕੀਤਾ ਗਿਆ।
ਘਰੋਂ ਬੰਦਾ ਇਕੱਲਾ ਹੀ ਤੁਰਦਾ, ਕਾਫਲਾ ਤੇ ਤੁਰਿਆ ਹੀ ਬਣਦਾ। ਜੇ ਆਪਾਂ ਘਰੇ ਬਹਿ ਕੇ ਕਹੀਏ ਵੀ ਪਹਿਲਾਂ ਇੰਨੀ ਦੁਨੀਆ ਇਕੱਠੀ ਕਰ ਲਈਏ ਫੇਰ ਆਪਾਂ ਮੋਰਚੇ ਤੇ ਚੱਲਾਂਗੇ, ਫੇਰ ਨਹੀਂ ਹੁੰਦਾ।
ਸਿਰਫ ਇਸ ਕਰਕੇ ਫ੍ਰੀ ਕੀਤਾ ਗਿਆ ਕਿਉਂਕਿ ਕਿਸਾਨ ਜਿਹੜੇ ਲੋਕ ਚਾਹੁੰਦੇ ਵੀ ਇਸ ਜਿਹੜਾ ਲਾਡੋਵਾਲ ਲੁਧਿਆਣਾ ਟੋਲ ਪਲਾਜ਼ਾ ਇਹਦਾ ਰੇਟ ਪੁਰਾਣਾ ਰੱਖਿਆ ਵੀ ਡੇਢ ਸੌ ਰੁਪਏ ਕਰਤਾ ਜਾਵੇ, ਲੇਕਿਨ ਇਹ ਹਰ ਸਾਲ ਜਿਹੜੇ ਲਾਡੋਵਾਲ ਲੁਧਿਆਣਾ ਲਾਡੋ ਟੋਲ ਪਲਾਜ਼ਾ ਵਾਲੇ ਹਮੇਸ਼ਾ ਆਏ ਸਾਲ ਤਿੰਨ ਵਾਰੀ ਰੇਟ ਵਧਾਉਂਦੇ ਆ ਤੇ ਤਕਰੀਬਨ ਚਾਰ ਸੌ ਤੋਂ ਉੱਪਰ ਰੇਟ ਕਰਤਾ ਹੈ।
ਐਂਬੂਲੈਂਸ ਕੱਢਣੀ ਆ ਜੀ ਬੱਤੀ ਅਠਾਰਾਂ, ਇੱਕ ਗੱਡੀ ਖੜੀ ਆ, ਭਰਾ ਦੀ ਗੱਡੀ ਮਾੜੀ ਪਾਸੇ ਕਰ ਲਓ, ਐਂਬੂਲੈਂਸ ਕੱਢਣੀ ਆ। ਉਹ ਇੱਧਰ ਆ ਗੱਡੀ ਚਿੱਟੀ ਜੀ ਅੱਗੇ ਕਰਾ ਲਓ।
ਗੱਲਬਾਤ ਕਰੇ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਸੰਘਰਸ਼ ਅੱਜ ਅੱਠਵਾਂ ਦਿਨ ਐਂਟਰ ਕਰ ਗਿਆ, ਲੋਕਾਂ ਦਾ ਲੋਕਾਂ ਦਾ ਸਮਰਥਨ ਵੀ ਸਾਨੂੰ ਹੈ।
ਆ ਚਿੱਟੀ ਗੱਡੀ ਵਾਲੇ ਵੀਰ ਨੂੰ ਬੇਨਤੀ ਆ ਥੋੜੀ ਅੱਗੇ ਕਰ ਲਾ, ਇੱਥੇ ਗੱਡੀਆਂ ਹੋਰ ਵੀ ਖੜ ਜਾਣ। ਇਸ ਕਰਕੇ ਜਦੋਂ ਅਸੀਂ ਇੱਥੇ ਪੁਲ ਥੱਲੇ ਖੜੇ ਆਣ ਕੇ ਤਾਂ ਬਹੁਤ ਵੱਡਾ ਕਾਫਲਾ ਸੀਗਾ, ਉੱਥੋਂ ਮਾਰਚ ਕਰਕੇ
ਵੀਹ ਕਿਲੋ ਰੇਡੀਅਸ ਦੇ ਵਿੱਚ ਕੋਈ ਟੋਲ ਪਲਾਜ਼ਾ ਨਹੀਂ ਹੋਣਾ ਚਾਹੀਦਾ, ਨਹੀਂ ਲੱਗਣਾ, ਲੇਕਿਨ ਇਹ ਫੇਰ ਵੀ ਲਗਾਉਂਦੇ ਸੀ।
ਦੇਖੋ, ਸਰਕਾਰ ਦੀ ਜਿਹੜੀ ਨੀਤੀ ਕੁਛ ਹੋਰ ਆ, ਨੀਅਤ ਕੁਛ ਹੋਰ ਆ।
ਆਏ। ਮੈਨੇਜਰ ਨੇ ਤੇ ਪਹਿਲਾਂ ਹੀ ਫੋਨ ਕਰਤਾ ਸੀ, ਭਾਈ ਸਾਹਿਬ ਜੀ ਉਹ ਤੁਰਨ ਲੱਗੇ ਦੱਸ ਦਿਓ, ਅਸੀਂ ਖਾਲੀ ਕਰ ਦਿਆਂਗੇ, ਵੀ ਤੁਸੀਂ ਤੁਹਾਨੂੰ ਜ਼ੋਰ ਲਾਉਣ ਦੀ ਲੋੜ ਹੀ ਨਹੀਂ ਹੈਗੀ, ਅਸੀਂ ਆਪ ਹੀ ਛੱਡ ਕੇ ਪਾਸੇ ਹੋ ਜਾਂਗੇ।
ਜਨਤਾ ਨੂੰ ਤਾਂ ਕਹਿੰਦੇ ਆ ਵੀ ਤੁਸੀਂ ਰੂਲ ਨੂੰ ਫਾਲੋ ਕਰੋ, ਕਾਨੂੰਨ ਆ, ਸੰਵਿਧਾਨ ਆ, ਲੇਕਿਨ ਇਹ ਆਪ ਕਾਨੂੰਨ ਦੀ ਪਾਲਣਾ ਨਹੀਂ ਕਰਦੇ। ਹੁਣ ਜੇ ਲੁਧਿਆਣੇ ਨੂੰ ਨਿਕਲੀਏ, ਇੱਥੋਂ ਤਿੰਨ ਕਿਲੋਮੀਟਰ ਦੇ ਉੱਤੇ ਪਹਿਲਾਂ ਹੰਬੜਾ ਰੋਡ ਦੇ ਉੱਤੇ ਟੋਲ ਪਲਾਜ਼ਾ ਲੱਗਿਆ, ਇੱਥੋਂ ਸਿਰਫ ਦੋ ਤਿੰਨ ਕਿਲੋਮੀਟਰ ਆ।
ਚਲੋ ਉਹਨਾਂ ਨੇ ਕੀਤਾ ਵੀ, ਤੇ ਉਦੋਂ ਦਾ ਮੋਰਚਾ ਚੱਲ ਰਿਹਾ, ਜਿਹਦੇ 'ਚ ਸਾਡੇ ਬਾਅਦ ਦੇ ਵਿੱਚ ਜਦੋਂ ਇੱਥੇ ਬਹਿ ਗਏ ਆਣ ਕੇ ਸਾਡੀ ਆਵਾਜ਼ ਜਿਹੜੀ ਮੀਡੀਆ ਰਸਤੇ, ਸੋਸ਼ਲ ਮੀਡੀਆ ਰਸਤੇ, ਟੈਕਸੀ ਯੂਨੀਅਨਾਂ ਜਿੰਨੀਆਂ ਨੇ ਸਾਰੀਆਂ ਹੀ ਸਾਡੇ ਨਾਲ ਜੁੜ ਗਈਆਂ, ਰੋਜ਼ ਹਾਜ਼ਰੀ ਭਰਦੇ ਨੇ।
ਦੋ ਤਿੰਨ ਕਿਲੋਮੀਟਰ ਤੋਂ ਬਾਅਦ ਇਹ ਆ ਜਾਂਦਾ, ਫਿਰ ਇੱਥੋਂ ਬਾਅਦ ਫਿਰ ਆ ਜਾਂਦਾ ਆਪਣੇ ਰਈਏ ਵਾਲਾ ਆ ਜਾਂਦਾ ਬਿਆਸਾ ਦੇ ਕੋਲੇ, ਫਿਰ ਅੱਗੇ ਅੱਗੇ ਹੋਰ ਲੱਗਿਆ ਹੋਇਆ, ਠੀਕ ਹੈ ਨਾ। ਸਰਕਾਰ ਤਾਂ ਰੂਲ ਨੂੰ ਫਾਲੋ ਨਹੀਂ ਕਰਦੀ ਹੈਗੀ, ਜਨਤਾ ਨੂੰ ਕਹਿੰਦੀ ਆ।
ਟੈਂਪੂ ਯੂਨੀਅਨ ਵਾਲੇ ਵੀਰ ਆ ਬੈਠੇ ਨੇ ਤੇ ਪਰਚੀ ਵੀ ਸਵੇਰੇ ਇੱਥੇ ਨਾਲ ਲਿਆਉਂਦੇ ਆ, ਇੱਥੋਂ ਹੀ ਪਰਚੀ ਕੱਟਦੇ, ਟੈਂਪੂ ਵੀ ਇੱਥੋਂ ਤੋਰਦੇ ਆ।
ਉਹ ਆ ਤੁਹਾਡੇ ਸਾਹਮਣੇ ਹੁਣ ਸਾਡੇ ਕਹਿਣ ਦੀ ਤਾਂ ਗੱਲ ਨਹੀਂ, ਅਸੀਂ ਤਾਂ ਕੋਈ ਝੂਠ ਨਹੀਂ ਮਾਰਦੇ। ਭੈਣ ਜੀ ਨੇ ਦੱਸਿਆ ਨਾ, ਉਹ ਗੱਡੀ ਉਹ ਉੱਥੋਂ ਲੰਘ ਰਹੇ ਸੀ, ਉਹਨਾਂ ਨੂੰ ਲੱਗਿਆ, ਉਹ ਸਾਡਾ ਧੰਨਵਾਦ ਕਰਨ ਇੱਥੇ ਆ ਗਏ, ਕਹਿੰਦੇ ਵੀ ਸ਼ੁਕਰ ਆ ਵੀ ਚਾਲੀ ਕੁ ਰੁਪਈਏ ਇੱਥੇ ਲੱਗਦੇ ਆ ਥਰੀ ਵੀਲਰ ਦੇ ਉੱਥੇ ਜਾਣ ਦੇ ਲਈ, ਜਾਣ ਆਉਣ ਦੇ ਵੀਹ ਰੁਪਏ ਉਧਰ ਨੂੰ, ਵੀਹ ਰੁਪਏ ਉਧਰ ਨੂੰ ਲੁਧਿਆਣੇ ਨੂੰ, ਤੇ ਇਹ ਕਹਿੰਦੇ ਵੀ ਚਾਰ ਸੌ ਚਾਲੀ ਰੁਪਈਆ ਅਸੀਂ ਟੋਲ ਦਾ ਦਿੰਦੇ ਹਾਂ।
ਟਰੱਕ ਯੂਨੀਅਨ ਵਾਲੇ ਸਾਡੇ ਭਰਾ ਇੱਥੇ ਬੈਠੇ ਆ ਸਾਡੇ ਵਿੱਚ, ਉਹ ਵੀ ਸਵੇਰ ਨੂੰ ਆ ਜਾਂਦੇ ਪ੍ਰਧਾਨ ਸਾਹਿਬ। ਧਾਰਮਿਕ ਜਥੇਬੰਦੀਆਂ, ਸਾਬਕਾ ਫੌਜੀ ਜਥੇਬੰਦੀ ਜਿੰਨੀ ਆ, ਇਹ ਸੰਤ ਸਮਾਜ, ਮਤਲਬ ਕਿ ਸਾਰੇ ਹੀ ਜਿਹੜਾ ਵੀ ਬੰਦੇ ਨੂੰ ਪਤਾ ਲੱਗਦਾ ਲਾਡੋਵਾਲ
ਔਰ ਇੱਕ ਇਹਨਾਂ ਨੇ ਇਹ ਵੀ ਦੱਸਿਆ ਵੀ ਅਸੀਂ ਕਿਸੇ ਆ ਰਹੇ ਸੀ ਤਾਂ ਸਾਡੇ ਜੇਬ ਦੇ ਵਿੱਚ ਇੰਨੇ ਪੈਸੇ ਨਹੀਂ ਸੀਗੇ। ਹੁਣ ਬੰਦਾ ਸ਼ਹਿਰ ਜਾਂਦਾ,
ਲੇਕਿਨ ਧੱਕਾ ਧੱਕਾ
ਟੂਲ ਟੂਲ ਬਾਰੇ,
ਕਈ ਵਾਰੀ ਖਰਚੇ ਜਾਂਦੇ।
ਕਰਦੇ ਧੱਕਾ ਕਰਦੇ ਲਾਡੋਵਾਲ ਪੰਜਾਬ ਵਾਲੇ
ਉਹ ਇੱਕਦਮ
ਧੱਕਾ
ਧੱਕਾ ਕਿ
ਸੁੱਤਾ ਉੱਠਦਾ, ਉਹ ਕਹਿੰਦਾ ਪਹਿਲਾਂ ਉੱਥੇ ਜਾਣਾ,
ਦਾ ਇੱਥੋਂ ਹਥਿਆਰ ਫੜੇ ਨੇ, ਆਹ ਮੀਡੀਆ ਨੇ ਦੇਖੇ ਨੇ, ਪੁਲਿਸ ਮੁਲਾਜ਼ਮਾਂ ਨੇ ਦੇਖੇ
ਬਿਲਕੁਲ ਬਿਲਕੁਲ ਧਿਆਨ ਆਏ ਸਾਹਮਣੇ ਆਏ
ਕਿਉਂਕਿ ਇੱਥੇ ਜਿਹੜੀ ਲੁੱਟ ਆ ਨਾ,
ਨੇ, ਜਿਹੜਾ ਵੀ ਨਹੀਂ ਦਿੰਦਾ ਉਹਦਾ ਸਿਰ ਪਾੜਦੇ ਨੇ ਇਹ, ਗੱਡੇ ਗਏ
ਕਦੀ ਕਦੀ
ਜਦੋਂ
ਸ਼ੀਸ਼ੇ ਭੰਨਦੇ ਨੇ।
ਗੁੰਡਾਗਰਦੀ ਨੰਗਾ ਨਾਚ ਵੀ ਖੇਲੇ, ਡਰਾਈਵਰ ਨੇ
ਡੇਢ ਸੌ ਰੁਪਏ ਦਾ ਟੂਲ ਕੱਟਦੇ,
ਪੂਰਾ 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 ਪੂਰਾ
ਕੋਟ ਦੇ ਰਾਤੀ ਵੀ
ਚੌਵੀ ਘੰਟੇ ਦੀ ਪਰਚੀ ਦਿੰਦੇ ਸੀ।
ਇੱਥੋਂ ਬਹੁਤ ਬਹੁਤ ਵਾਰੀ ਹੋਇਆ, ਗੱਡੀਆਂ ਦੇ ਸ਼ੀਸ਼ੇ ਭੰਨੇ ਨੇ ਇਹਨਾਂ ਨੇ, ਬੜੀ ਬਦਮਾਸ਼ੀ ਪੂਰੇ ਵੱਡੇ ਪੱਧਰ ਦੇ ਉੱਤੇ ਆ।
ਆਪਾਂ ਚੌਵੀ ਘੰਟਿਆਂ ਜਿੰਨੇ ਮਰਜ਼ੀ ਗੇੜੇ ਲਾ ਲਈਦੇ ਆ। ਉਹ ਪਰਚੀ ਦਿਖਾ ਕੇ ਲੰਘ ਜਾ।
ਕਿਸ ਤਰ੍ਹਾਂ ਦੇਖਦੇ ਹੋ ਇਹ ਸੰਘਰਸ਼?
ਜਿੱਦਣ ਦਾ ਫਾਸਟੈਗ ਲੱਗਾ, ਇਹੋ ਜਿਹਾ ਗਬਨ ਸ਼ੁਰੂ ਹੋਇਆ ਇੱਥੇ।
ਬਿਲਕੁਲ ਧਰਨਾ ਪੂਰਾ ਪੰਜਾਬ ਦਾ ਧਰਨਾ ਖੜਾ ਆ ਖੜਾ ਹੋ ਗਿਆ, ਤੁਹਾਨੂੰ ਅਲੱਗ ਅਲੱਗ ਜਥੇਬੰਦੀ ਖੜਾਣਾ ਸਮਰਥਨ 'ਚ ਆ ਗਈਆਂ ਵੀ ਸਿਰਫ ਇਸ ਲਾਡੋਵਾਲ ਲੁਧਿਆਣਾ ਟੋਲੇ ਨੂੰ ਬੰਦ ਕਰਾਉਣ ਵਾਸਤੇ ਜਾਂ ਇਹਦੇ ਪੁਰਾਣੇ ਰੇਟ ਕਰਨ ਵਾਸਤੇ ਲੱਗ ਰਿਹਾ ਵੀ ਜਾਂ ਤਾਂ ਰੇਟ ਘਟੂਗਾ, ਇਹਦਾ ਪੁਰਾਣਾ ਰਹੂਗਾ, ਜਾਂ ਇਹ ਪੱਕੇ ਬੰਦ ਕੀਤੇ ਜਾਣਗੇ?
ਸੈਂਟਰ ਸਰਕਾਰ ਕੋਲੇ ਪਤਾ ਨਹੀਂ ਤੇ ਕਿਹੜੇ ਬੰਦੇ ਉਹਨਾਂ ਨੇ ਪਾਲੇ ਆ, ਉਹ ਜਿਹੜੇ ਵੀ ਚੀਜ਼ ਦਾ ਕਾਨੂੰਨ ਲੈ ਕੇ ਆਉਂਦੇ, ਪਹਿਲਾਂ ਤੇ ਆਪਣੇ ਦੋ ਮਹੀਨੇ ਸਮਝ ਹੀ ਨਹੀਂ ਆਉਂਦਾ। ਉਹ ਜਾਨੂੰ ਸਮਝ ਆਉਂਦਾ, ਜਾਨੂੰ ਮੌਕਾ ਨਿਕਲ ਜਾਂਦਾ।
ਦੇਖੋ ਇਹ ਜਿਹੜੇ ਟੋਲ ਪਲਾਜ਼ੇ ਚਾਰ ਨੇ ਲੁਧਿਆਣੇ ਤੋਂ ਲੈ ਕੇ ਅੰਮ੍ਰਿਤਸਰ ਤੱਕ, ਹਜ਼ਾਰ ਬਾਰਾਂ ਸੌ ਦਾ ਤੇਲ ਲੱਗਦਾ ਤੇ ਇਹ ਲੈ ਲੈਂਦੇ ਨੇ ਅਠਾਰਾਂ ਉੱਨੀ ਸੌ ਰੁਪਈਆ, ਅਠਾਰਾਂ ਉੱਨੀ ਸੌ ਰੁਪਈਆ ਟੋਲ ਦਾ ਲੱਗ ਜਾਂਦਾ, ਹਜ਼ਾਰ ਬਾਰਾਂ ਸੌ ਰੁਪਈਆ।
ਆ ਖੇਤੀ ਕਾਨੂੰਨ ਲਾ ਲਓ, ਆ ਆਪਣੇ ਫੌਜੀ ਵੀਰ ਬੈਠੇ ਆ, ਆ ਕੀ ਅਗਨੀਵੀਰ ਦਾ ਇਹਨਾਂ ਨੇ ਫੌਜੀਆਂ ਦਾ ਕਿੰਨਾ ਮਜ਼ਾਕ ਉਡਾਤਾ।
ਮਿਹਰਬਾਨੀ ਜੀ ਭੈਣ ਜੀ, ਮਿਹਰਬਾਨੀ। ਤੇ ਅਠਾਰਾਂ ਉੱਨੀ ਸੌ ਰੁਪਈਆ ਟੋਲ ਦਾ ਲੱਗ ਜਾਂਦਾ।
ਇਹ ਕਿਹੜੀ ਨੌਕਰੀ ਕਰਤੀ ਆ?
ਸੋ ਸਾਡੀ ਕੋਸ਼ਿਸ਼ ਹੈ ਇਹਨਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਦੋ ਚੱਕੇ ਜਾਣ, ਦੋ ਚੱਲਣ, ਉਹ ਵੀ ਵਾਜਬ ਰੇਟ ਦੇ, ਔਰ ਜਿਹੜੀ ਚੌਵੀ ਘੰਟਿਆਂ ਦੇ ਪਰਚੀ ਵੈਲਿਡ ਹੋਣੀ ਚਾਹੀਦੀ ਹੈ।
ਅਸੀਂ ਹਰਿਆਣੇ ਜਾ ਕੇ ਇਹਦੇ ਇਹਦੇ ਖਿਲਾਫ ਹਰਿਆਣੇ ਜਾ ਕੇ ਵੀ ਲੜੇ ਅਸੀਂ। ਤੇ ਆ ਨੋਟਬੰਦੀ ਆ ਗਈ, ਕਰੋਨਾ ਆ ਗਿਆ,
ਇਹ ਨਹੀਂ ਹੈਗਾ ਇੱਧਰ ਨੂੰ ਲੰਘ ਗਿਆ ਦੋ ਸੌ ਵੀਹ, ਉੱਧਰੋਂ ਫੇਰ ਵੀਹ ਮਿੰਟ ਬਾਅਦ ਰੋਟੀ ਮਰੀਜ਼ ਦੀ ਲੈ ਕੇ, ਫਰਜ਼ ਕਰੋ ਕਿਸੇ ਦਾ ਰਿਸ਼ਤੇਦਾਰ, ਕੋਈ ਭੈਣ ਭਾਈ, ਪਰਿਵਾਰ ਦਾ ਮੈਂਬਰ ਹਸਪਤਾਲ ਦਾਖਲ ਆ, ਅਗਲਾ ਲੈ ਕੇ ਗਿਆ, ਫਿਰ ਪੈਸੇ ਘੱਟ ਗਏ, ਉੱਥੇ ਨਹੀਂ ਹੈਗੇ, ਪਿੰਡ ਨੂੰ ਆ ਗਿਆ ਪੈਸੇ ਲੈਣੇ, ਉਹ ਪੈਸੇ ਲੈਣ ਆ ਗਿਆ, ਸ਼ਾਮ ਨੂੰ ਫਿਰ ਘਰ ਨੂੰ ਆ ਗਿਆ, ਸ਼ਾਮ ਦੀ ਰੋਟੀ ਲੈ ਕੇ ਜਾਣੇ, ਵੀ ਉਹ ਦਿਹਾੜੀ 'ਚ ਤਿੰਨ ਗੇੜੇ ਲਾਵੇ, ਛੇ ਹੋ ਗਏ, ਇਹਨਾਂ ਦਾ ਚੌਦਾਂ ਪੰਦਰਾਂ ਸੌ ਰੁਪਈਆ ਹੋ ਗਿਆ।
ਇਹ ਚੀਜ਼ਾਂ ਆਪਾਂ ਨੂੰ ਸਮਝਦੇ ਸਮਝਦੇ ਟਾਈਮ ਲੱਗ ਜਾਂਦਾ। ਜਾਨੂੰ ਇਹ ਜਿਹੜੇ ਗੁਜਰਾਤੀ ਇਕੱਠੇ ਹੋਏ ਨਾ, ਇਹ ਲੁੱਟ ਕੇ ਰਹੇ ਕੋਈ ਅਠਾਈ ਬੰਦੇ ਗੁਜਰਾਤ ਦੇ ਅਰਬਾਂ ਰੁਪਈਆ ਲੁੱਟ ਕੇ ਲੈ ਗਏ, ਪਰ ਕੋਈ ਕਾਰਵਾਈ ਨਹੀਂ ਹੈਗੀ, ਇੱਕ ਪੈਸੇ ਦੀ ਕਾਰਵਾਈ ਨਹੀਂ। ਕਿੰਨੀਆਂ ਬੈਂਕਾਂ ਸਾਡੀਆਂ ਜਿਹੜੀਆਂ ਫੇਲ ਹੋ ਕੇ ਮਰਜ ਕਰ ਦਿੱਤੀਆਂ ਇੱਕ ਦੂਜੇ ਦੇ ਵਿੱਚ, ਔਰ ਉਹਨਾਂ ਦੇ ਕਰਮਚਾਰੀ, ਉਹਨਾਂ ਦੇ ਨਾਲ ਜੁੜਿਆ
ਬੰਦੇ ਕੋਲੇ ਉਹਨਾਂ ਪੈਸਾ ਇਲਾਜ ਕਰਾਉਣ ਲਈ ਹੁੰਦਾ ਜਿੰਨਾ ਇਹ ਲੈ ਲੈਂਦੇ ਆ। ਵੀ ਦੋ ਇਹਦੇ ਵਿੱਚੋਂ ਕੈਂਸਲ ਕੀਤੇ ਜਾਣ ਤੇ ਦੋ ਕੁ ਜਿਹੜੇ ਚਾਲੂ ਆ ਵਾਜਬ ਰੇਟਾਂ ਦੇ ਉੱਤੇ ਚੱਲ ਜਾਣ।
ਪੁਰਾਣੇ।
ਸਟਾਫ, ਉਹ ਅੱਜ
ਹਾਂਜੀ ਹਾਂਜੀ।
ਸੋ ਕਈ ਕਿਤੇ ਨਾ ਕਿਤੇ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਲੁਧਿਆਣਾ ਲਾਡੋਵਾਲ ਟੋਲਿਆਂ ਦੇ ਵਿੱਚ ਜਿਹੜੇ ਇਹ ਪੁਰਾਣੇ ਰੇਟਾਂ ਨੂੰ ਲੈ ਕੇ, ਇੱਕ ਤਾਂ ਇਸ ਇਸ ਦੇ ਨਾਲ ਜਿਹੜਾ ਅਗਰ ਲਾਡੋਵਾਲ ਲੁਧਿਆਣਾ ਟੋਲ ਦੇ ਪੁਰਾਣੇ ਰੇਟ ਨਹੀਂ ਵਾਪਸ ਲੈਂਦੇ ਤਾਂ ਇਹ ਧਰਨਾ ਜਾਰੀ ਰਹੂਗਾ।
ਰੁਲਦੇ ਫਿਰਦੇ ਆ। ਉਹਨਾਂ ਨੂੰ ਕਦੀ ਕਿਸੇ ਮਹਿਕਮੇ ਚ ਲਾਉਂਦੇ ਆ, ਕਦੀ ਕਿਸੇ ਲਾਉਂਦੇ ਆ, ਪਰ ਜਿਹੜਾ ਆਪਣਾ ਘਰ ਛੱਡ ਕੇ ਦੂਜੀ ਜਗ੍ਹਾ ਸਰਵੇ ਕਰਨੀ ਬੜੀ ਔਖੀ ਆ। ਔਰ ਉਹਨਾਂ ਉਹ ਆਰਾਮ ਨਾਲ ਐਸ਼ ਕਰ ਰਹੇ ਸਟਾਫ ਸਾਰੇ।
ਅੱਜ ਅੱਠਵਾਂ ਦਿਨ ਹੈ ਤੇ ਕਿਤੇ ਨਾ ਕਿਤੇ ਜਿਹੜੇ ਆਮ ਲੋਕਾਂ ਨੂੰ ਇਸਦਾ ਕਾਫੀ ਫਾਇਦਾ ਮਿਲਣਾ।
ਉਹਦੇ ਚੋਂ ਇੱਕ ਦੋ ਦੀ ਤੇ ਇਹ ਵੀ ਆਵਾਜ਼ ਆਈ ਵੀ ਜੇ ਆ ਨੌ ਹਜ਼ਾਰ ਕਰੋੜ ਲੁੱਟਿਆ ਤੇ ਚਾਰ ਹਜ਼ਾਰ ਇਹਨਾਂ ਨੂੰ ਵੀ ਦੇਣਾ ਪੈਣਾ।
ਆਓ ਲੋਕਾਂ ਨਾਲ ਹੋਰ ਗੱਲਬਾਤ ਕਰਦੇ ਹਾਂ ਵੀ ਕੀ ਕਹਿਣਾ ਜਿਹੜਾ ਲਾਡੋਵਾਲ ਲੁਧਿਆਣਾ ਟੋਲ ਜਿਹੜਾ ਇਸ ਟਾਈਮ ਅੱਠਵੇਂ ਦਿਨ 'ਚ ਐਂਡ ਕਰ ਗਿਆ ਤੇ ਕਿਸਾਨ ਜਥੇਬੰਦੀਆਂ ਦਾ ਪੂਰਾ ਜਿਹੜਾ ਹੋਰ ਜਥੇਬੰਦੀਆਂ ਸਮਰਥਨ 'ਚ ਆ ਗਈਆਂ ਤੇ ਇੱਕੋ ਹੀ ਇੱਕੋ ਹੀ ਇਹਨਾਂ ਦਾ ਜਿਹੜੀ ਚੇਤਾਵਨੀ ਸੀ ਲੁਧਿਆਣਾ ਲਾਡੋਵਾਲ ਟੋਲ ਨੂੰ ਵੀ ਇਹਦਾ ਰੇਟ ਪੁਰਾਣੇ ਡੇਢ ਸੌ ਕੀਤਾ ਜਾਵੇ ਜਾਂ ਇਹਦੇ ਅਦਰਵਾਈਜ਼ ਤੀਹ ਤਰੀਕ ਤੋਂ ਬਾਅਦ ਪੱਕੇ ਟੋਲੇ ਆ ਬੰਦ ਕੀਤੇ ਜਾਣਗੇ।
ਉਹਨਾਂ ਨੇ ਲਾ ਲਿਆ ਸ਼ਰੇਆਮ ਇਹਨਾਂ ਦਾ। ਐਲ I C ਦੇ ਜਿੰਨਾ ਰੁਪਈਆ ਐਲ I C ਦਾ ਸਾਰਾ ਉਡਾਤਾ, ਐਲ I C ਕੰਗਾਲ ਕਰਤੀ। ਸਾਡਾ ਫੂਡ ਸਪਲਾਈ ਮਹਿਕਮੇ ਵਿੱਚ ਚਾਲੀ ਹਜ਼ਾਰ ਕਰੋੜ ਰੁਪਈਆ ਮੁਲਾਜ਼ਮਾਂ ਦਾ ਫੰਡ ਪਿਆ ਸੀ, ਉਹ ਵੀ ਇਹਨਾਂ ਨੇ ਉਡਾਤਾ। ਅੱਜ ਜਿਹੜਾ ਫੂਡ
ਆਓ ਗੱਲਬਾਤ ਕਰਦੇ ਜਿਹੜੇ ਜਿਹੜੇ ਇੱਥੇ ਲੋਕ ਹੈ, ਵਾਹਨ ਚਾਲਕ ਜਿਹੜੇ ਇੱਥੋਂ ਨਿਕਲਦੇ ਆ ਲੁਧਿਆਣਾ ਲਾਡੋਵਾਲ ਟੋਲ ਦੇ, ਕਿਸ ਤਰ੍ਹਾਂ ਦੀ ਰਾਹਤ ਮਿਲੀ ਹੈ, ਕਿਉਂਕਿ ਲਗਾਤਾਰ ਅੱਜ ਅੱਠਵੇਂ ਦਿਨ ਵੀ ਸਭ ਤੋਂ ਮਹਿੰਗਾ ਦੇਸ਼ ਦਾ ਲੁਧਿਆਣਾ ਲਾਡੋਵਾਲ ਟੋਲ ਬੰਦ ਹੋ ਦਿੱਤਾ ਗਿਆ ਕਰ ਦਿੱਤਾ ਗਿਆ ਪੁਰਾਣੇ ਰੇਟਾਂ ਨੂੰ ਲੈ ਕੇ, ਤਾਂ ਕਿ ਕਿਸਾਨ ਜਥੇਬੰਦੀਆਂ ਦੁਆਰਾ ਅਲੱਗ-ਅਲੱਗ ਜਥੇਬੰਦੀ ਸਮਰਥਨ ਦਿੱਤਾ ਆ ਔਰ ਤੀਹ ਜੂਨ ਤੱਕ ਦਾ ਲਾਸਟ ਅਲਟੀਮੇਟਮ ਹੈ, ਨਹੀਂ ਤਾਂ ਪੱਕੇ ਤਾਲੇ ਲਗਾ ਦਿਆ ਗਏ ਲਾਡੋਵਾਲ ਲੁਧਿਆਣਾ ਟੋਲ ਪਲਾਜ਼ਾ ਨੇ ਪੁਰਾਣੇ ਰੇਟ ਨਾ ਵਾਪਸ ਦਿੱਤੇ। ਗੱਲਬਾਤ ਕਰਦੇ ਜਿਹੜੇ ਰਾਹਗੀਰ ਹੈ। ਭਾਜੀ ਕੀ ਨਾਮ ਹੈ, ਕਿੱਥੋਂ ਆ ਰਹੇ ਭਾਈ ਤੁਸੀਂ?
ਦਵਿੰਦਰ ਸਿੰਘ ਹੈ ਜੀ। ਮੰਗਲੀ ਪਿੰਡ ਹੈ ਸਾਡਾ।
ਮਗਰ ਜਾਣਾ ਕਿੱਥੇ ਤੁਸੀਂ?
ਜਾਣਾ ਫਿਲੌਰ ਹੈ ਜੀ।
ਲੋ ਜਾਣਾ।
ਹਾਂਜੀ।
ਅੱਗੇ ਦੀ ਕਾਰ ਚ ਆਉਂਦੇ ਕਿੰਨੇ ਪੈਸੇ ਤੁਹਾਡੇ ਲੱਗਦੇ ਸੀਗੇ?
ਅੱਗੇ ਲੱਗ ਜਾਂਦਾ ਜੀ, ਇਹ ਤੇ ਚਾਰ ਸੌ ਤੋਂ ਉੱਪਰ ਲੱਗ ਜਾਂਦਾ ਜੀ।
ਤੇ ਅਗਰ ਇੱਥੋਂ ਲੁਧਿਆਣੇ ਤੋਂ ਫਿਲੌਰ ਜਾਣਾ, ਉਦਾਂ ਆਟੋ 'ਚ ਕਿੰਨੇ ਚਾਲੀ ਰੁਪਏ ਲੱਗਦੇ ਸੀ ਤੇ ਗ- ਗੱਡੀ ਜ਼ਿਆਦਾ ਪੈਸੇ ਲੱਗਦੇ ਸੀ।
ਹਾਂਜੀ ਹਾਂਜੀ। ਉਹਨੇ ਦਾ ਤੇਲ ਨਹੀਂ ਲੱਗਦਾ ਜਿੰਨਾ ਇੱਥੇ ਟੂਲ ਲੈ ਲੈਂਦੇ ਆ ਇਹ।
ਠੀਕ ਹੈ। ਹੁਣ ਅੱਜ ਹੁਣ ਅੱਠ ਦਿਨ ਫ੍ਰੀ ਹੋ ਗਿਆ, ਕਿੱਦਾਂ ਦੀ ਰਾਹਤ ਹੈ?
ਬਹੁਤ ਵਧੀਆ ਜੀ, ਸਾਨੂੰ ਤਾਂ ਬਹੁਤ ਫਾਇਦਾ ਜੀ।
ਫਾਇਦਾ ਹੋ ਗਿਆ।
ਹਾਂਜੀ, ਅਪ ਡਾਊਨ ਦਾ ਹੁਣ ਸਾਨੂੰ ਕੋਈ ਪੈਸਾ ਨਹੀਂ ਲੱਗਦਾ।
ਹੂੰ ਹੂੰ
ਅਸੀਂ ਤਾਂ ਕਹਿੰਦੇ ਹਾਂ ਵਾਜਬ ਰੇਟ ਜਿਹੜੇ ਹੈਗੇ ਉਹ ਕਰਨੇ ਚਾਹੀਦੇ ਇਹਨਾਂ ਨੂੰ।
ਹਾਂ
ਜਿਵੇਂ ਡੇਢ ਸੌ ਤੋਂ ਪਹਿਲਾਂ ਸ਼ੁਰੂ ਕੀਤਾ ਸੀ, ਹੁਣ ਚਾਰ ਸੌ ਤੀਹ ਰੁਪਏ ਲੈਣ ਲੱਗ ਗਏ ਜੀ ਅਪ ਡਾਊਨ ਦਾ।
ਹੂੰ ਹਾਂ, ਲੁਧਿਆਣੇ ਤੋਂ ਸਿਰਫ ਬਾਰਾਂ ਬਾਰਾਂ ਕਿਲੋਮੀਟਰ ਦੇ ਕਦੇ ਬਹੁਤ ਚੁੱਭਦਾ ਸੀ, ਬਹੁਤ ਜ਼ਿਆਦਾ
ਹਾਂਜੀ, ਫਾਸਟੈਗ ਦਾ। ਹਾਂ ਹਾਂਜੀ ਹਾਂਜੀ। ਬਹੁਤ ਜ਼ਿਆਦਾ ਜੀ। ਉਹਨੇ ਦਾ ਹੁਣ ਜਲੰਧਰ ਦਾ ਤੇਲ ਨਹੀਂ ਲੱਗਦਾ ਜਿੰਨਾ ਇਹ ਟੂਲ ਲੈ ਲੈਂਦੇ ਇੱਥੇ। ਗੱਡੀ ਚੱਕਣ ਨੂੰ ਜੀਅ ਨਹੀਂ ਕਰਦਾ ਫਿਰ।
ਗੱਡੀ ਚੱਕਣ ਨਹੀਂ ਲੱਗਦਾ।
ਹਾਂਜੀ ਹਾਂਜੀ।
ਰਾਹਤ ਆ ਵੀ ਕਿਸਾਨਾਂ ਨੇ ਧਰਨਾ ਦਿੱਤਾ, ਇਹ ਬਿਲਕੁਲ ਜਾਇਜ਼ ਹੈ, ਲੋਕਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਹੈ ਲੋਕਾਂ ਦੀ ਗੱਲ, ਆਮ ਜਨਤਾ ਨੂੰ।
ਬਹੁਤ ਵਧੀਆ ਜੀ, ਅਸੀਂ ਤਾਂ ਆਪ ਸਾਥ ਦੇ ਰਹੇ ਹਾਂ ਕਿਸਾਨਾਂ ਦਾ। ਹਾਂਜੀ, ਪਰ ਲੋਕਾਂ ਨੂੰ ਵੀ ਆਉਣਾ ਚਾਹੀਦਾ ਨਾਲ, ਜਿਹਨਾਂ ਦੇ ਆਪਣੇ ਵਾਸਤੇ ਤਾਂ ਕਰ ਨਹੀਂ ਰਹੇ, ਜਨਤਾ ਵਾਸਤੇ ਕਰ ਰਹੇ, ਜਨਤਾ ਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਆ ਕੇ।
ਹੂੰ ਹੂੰ ਆ ਮੈਂ ਨਾ ਹੋਰ ਭਾਈ ਸਾਹਿਬ ਬੈਠੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅ, ਹਮੇਸ਼ਾ ਹੀ ਅ, ਲੋਕਾਂ ਦੀ ਜੇਬ ਤੇ ਡਾਕਾ ਮਾਰਦੇ ਆ। ਗੱਲਬਾਤ ਕਰਦੇ ਆ ਭਾਜੀ। ਭਾਜੀ, ਕਿਸ ਤਰ੍ਹਾਂ ਰਾਹਤ ਮਿਲੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ।
ਸਭ ਤੋਂ ਮਹਿੰਗਾ ਟੋਲ ਪਲਾਜ਼ਾ ਸੀ, ਹੁਣ ਸਸਤਾ ਹੋਇਆ, ਫ੍ਰੀ ਹੋ ਗਿਆ।
ਹਾਂਜੀ ਹਾਂਜੀ, ਹੋਣਾ ਚਾਹੀਦਾ, ਫਰੀ ਹੋਣਾ ਚਾਹੀਦਾ, ਬਿਲਕੁਲ ਹੋਵੇ।
ਯਾਰ ਰੇਟ ਪੁਰਾਣਾ ਡੇਢ ਸੌ ਰੇਟ ਸੀ, ਡੇਢ ਸੌ ਜਾਇਜ਼ ਸੀ ਇਹ।
ਹਾਂਜੀ, ਬਿਲਕੁਲ ਜਾਇਜ਼ ਸੀਗਾ ਜੀ, ਡੇਢ ਸੌ।
ਹੁਣ ਅੱਠ ਅੱਜ ਬਿਲਕੁਲ ਫ੍ਰੀ, ਰਾਹਤ ਮਿਲਦੀ ਹੈ।
ਪੂਰੀ ਫੁੱਲ ਜੀ ਰਾਹਤ। ਹਾਂਜੀ ਹਾਂਜੀ।
ਸਮਰਥਨ ਕੀਤਾ ਤੁਸੀਂ ਕਿਸਾਨਾਂ ਦਾ ਹੁਣ ਅੱਜ।
ਹਾਂਜੀ, ਪੂਰਾ ਕਰਦੇ ਹਾਂ ਜੀ, ਕਰਾਂਗੇ ਵੀ।
ਸੋ ਇਹ ਲੋਕ ਸੀ ਜਿਹੜੇ ਲੁਧਿਆਣਾ ਲਾਡੋਵਾਲ ਟੋਲ ਡੇਲੀ ਨਿਕਲਦੇ ਤੇ ਕਿਤੇ ਨਾ ਕਿਤੇ ਜਿਹੜਾ ਭਾਰੀ ਉਹਨਾਂ ਦੀ ਜੇਬ ਦੇ ਵਿੱਚ ਜਿਹੜਾ ਟੋਲ ਪਲਾਜ਼ਾ ਦੇਣਾ ਪੈਂਦਾ ਸੀ, ਡੀਜ਼ਲ ਪੈਟਰੋਲ ਉਹਨਾਂ ਮਹਿੰਗਾ ਉਹਨਾਂ ਨੂੰ ਟੋਲ ਪਲਾਜ਼ਾ ਦੇਣਾ ਪੈਂਦਾ ਸੀ। ਕਿਤੇ ਨਾ ਕਿਤੇ ਅੱਜ ਅੱਠਵਾਂ ਦਿਨ ਹੈ, ਭਾਰਤੀ ਕਿਸਾਨ ਜਥੇਬੰਦੀ ਜਿਹੜਾ ਤੇ ਨਾਲ ਹੋਰ ਜਿਹੜੇ ਜਥੇਬੰਦੀ ਨੇ ਉਹਨਾਂ ਸਮਰਥਨ ਦਿੱਤਾ ਕਿਸਾਨ ਅ, ਅ, ਕਿਸਾਨ ਯੂਨੀਅਨ ਨੂੰ, ਤਾਂ ਕਿ ਐਨ ਐਚ ਏ ਆਈ ਦੇ ਅਧਿਕਾਰੀ ਉਹਨਾਂ ਦੀ ਗੱਲ ਸੁਣਨ ਤੇ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਦੇ ਪੁਰਾਣੇ ਰੇਟ ਯਾਨੀ ਕਿ ਡੇਢ ਸੌ ਰੁਪਇਆ ਆਉਣ ਜਾਣ ਦਾ ਚੌਵੀ ਘੰਟੇ ਦਾ ਮੁਕਰਰ ਕਰ ਦਿੱਤਾ, ਉਹ ਧਰਨਾ ਇੱਥੋਂ ਚੱਕ ਲੈਣਗੇ। ਨਹੀਂ ਤਾਂ ਤੀਹ ਤਰੀਕ ਦਾ ਅਲਟੀਮੇਟਮ ਤੀਹ ਜੂਨ ਨੂੰ, ਨਹੀਂ ਤਾਂ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਦੇ ਨਾਲ ਲੁਧਿਆਣਾ ਸਾਊਥ ਸਿਟੀ ਦੇ ਜਿਹੜਾ ਟੋਲ ਪਲਾਜ਼ਾ ਉਹਨੂੰ ਪੱਕੇ ਤੌਰ ਤੇ ਤਾਲੇ ਲਗਾ ਦਿੱਤੇ ਜਾਣਗੇ। ਕੈਮਰਾਮੈਨ ਬੌਬੀਨਾ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।